ਉਗਰ ਪ੍ਰੈਸਿੰਗ ਬੜਾ ਚਾ ਮਾਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ ਡਿੱਪੋ ਦਾ ਜਨਰਲ ਫੈਕਟਰੀ ਆ ਕੱਲ 16 ਤਰੀਕ ਨੂੰ ਮਾਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਸਮੂਹ ਟ੍ਰੇਡ ਜਥੇਬੰਦੀਆਂ ਦੇ ਸੱਦੇ ਤੇ ਭਾਰਤ ਬੰਦ ਦਾ ਹਿੱਸਾ ਬਣਨ ਜਾ ਰਹੀ ਆ ਕਿਉਂਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਇੱਕ ਮਾਰੂ ਕਾਨੂੰਨ ਲੈ ਕੇ ਆਏ ਆ ਹਿੱਟ ਐਂਡ ਰਨ ਦਾ ਜਿਹਦੇ ਵਿੱਚ ਕਿਸੇ ਹਾਸਾ ਹੋਣ ਦੀ ਸੂਰਤ ਵਿੱਚ ਡ라이ਵਰ ਨੂੰ 10 ਸਾਲ ਤੱਕ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਲੱਗਾ ਜਿਹਦਾ ਕਿ ਭਾਰਤਵਾਸ਼ ਦੀਆਂ ਸਮੂਹ ਜਿਹੜੀਆਂ ਟ੍ਰੇਡ ਜਥੇਬੰਦੀਆਂ ਨੇ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਤੇ ਕੱਲ ਪੂਰੇ ਹਿੰਦੁਸਤਾਨ ਦੇ ਵਿੱਚ ਸੜਕੀ ਆਵਾਜਾਈ ਦਾ ਜਿਹੜਾਗਾ ਮੁਕੰਮਲ ਚੱਕਾ ਜਾਮ ਦੀ ਕਾਰ ਲ ਦਿੱਤੀ ਗਈ ਆ ਸੋ ਜਥੇਬੰਦੀ ਵੱਲੋਂ ਪਨ ਵਾਸਤੇ ਪੀਆਰਟੀਸੀ ਪੰਜਾਬ ਰੋਡਵੇਜ਼ ਦਾ ਕੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੁਕੰਮਲ ਚੱਕਾ ਜਾਮ ਕਰਕੇ ਇਹਨੇ ਪੰਜਾਬ ਰੋਡਵੇ ਤੇ ਪੀਆਰਟੀਸੀ ਦੇ ਬੱਸ ਸਟੈਂਡ ਨੇ ਉੱਥੇ ਕੇਂਦਰ ਸਰਕਾਰ ਦੇ ਵਿਰੋਧ ਰੋਸ ਪ੍ਰਦਰਸ਼ਨ ਕੀਤਾ ਜਾਊਗਾ ਸਮੇਂ ਕੀ ਹੋਏਗਾ ਜੀ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਦੇਖੋ ਕੱਲ ਸਾਰੀਆਂ ਟ੍ਰੇਡ ਯੂਨੀਅਨ ਜਿਹੜੀਆਂ ਨੇ ਉਹ ਸਵੇਰ ਤੋਂ ਲੈ ਕੇ ਵਕ-ਵਕ ਟੋਲ ਟੈਕਸਾਂ ਤੇ ਸੜਕਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰਨਗੀਆਂ ਸੋ ਕੱਲ ਸਵੇਰੇ ਪਹਿਲੇ ਟਾਈਮ ਤੋਂ ਪੀਆਰਟੀਸੀ ਦੇ ਪੰਜਾਬ ਰੋਡਵੇਜ ਦੀ ਜਿਹੜੀ ਸਰਵਿਸ ਆ ਗਈ ਉਹ ਬੰਦ ਰਹੇਗੀ ਤੇ ਵਕ-ਵਕ ਬੱਸ ਸਟੈਂਡਾਂ ਦੇ ਵਿੱਚ ਜਿਹੜਾਗਾ ਪ੍ਰਦਰਸ਼ਨ ਕੀਤਾ ਜਾਏਗਾ ਦੇਖੋ ਕਿਸਾਨ ਜਥੇਬੰਦੀਆਂ ਜਿਹੜੀਆਂ ਹਰ ਸੰਘਰਸ਼ ਦੇ ਵਿੱਚ ਸਾਡੇ ਨਾਲ ਆਪਣਾ ਖੜਦੀਆਂ ਆਈਆਂ ਨੇ ਸੋ ਸਾਡੇ ਜਥੇਬੰਦੀ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਉਹਨੂੰ ਪੂਰੀ ਹਮਾਇਤ ਆਗੀ ਜਿੱਥੇ ਵੀ ਉਹਨੂੰ ਸਾਡੀ ਲੋੜ ਪਊਗੀ ਸਾਡੇ ਵੱਲੋਂ ਉਹਨੂੰ ਸੌਫਟ ਜਿਹੜਾ ਸਹਿਯੋਗ ਦਿੱਤਾ ਜਾਊਗਾ ਕਿੰਨੀਆਂ ਬੱਸਾਂ ਜਿਹੜੀਆਂ ਨਹੀਂ ਚੱਲਣਗੀਆਂ ਦੇਖੋ ਅੱਜ ਕੋਈ ਬੱਸ ਜਿਹੜੀ ਹੈਗੀ ਉਹ ਨਾਈਟ ਤੇ ਨਹੀਂ ਭੇਜੀ ਜਾ ਰਹੀ ਕਿਉਂਕਿ ਕੱਲ ਨੂੰ ਰਸਤੇ ਬੰਦ ਹੋਣਗੇ ਤੇ ਆਮ ਦੇ ਵਿੱਚ ਦਿੱਕਤ ਹੋਊਗੀ ਇਸ ਕਰਕੇ ਕੱਲ ਨੂੰ ਤਕਰੀਬਨ ਮੁਕੰਮਲ ਪੀਆਰਟੀਸੀ ਦੇ ਪੰਜਾਬ ਰੋਡਵੇਜ਼ ਦਾ ਚੱਕਾ ਜਾਮ ਰਹੇਗਾ ਦੇਖੋ ਆਮ ਯਾਤਰੀਆਂ ਨੂੰ ਸਾਡੀ ਪੁਰਜੋਰ ਅਪੀਲ ਆ ਗਈ ਕਿ ਦੇਖੋ ਜਦੋਂ ਬੰਦ ਜਾਂ ਹਰਤਾਲ ਹੁੰਦੀ ਹੈ ਤਾਂ ਯਾਤਰੀਆਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਰ ਕੇਂਦਰ ਸਰਕਾਰ ਜਿਹੜੀ ਲਗਾਤਾਰ ਪੰਜਾਬ ਦੇ ਉੱਤੇ ਮਾਰੂ ਹਮਲੇ ਕਰ ਰਹੀ ਹੈ ਜਿਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸ਼ੰਭੂ ਤੇ ਕਨੌਰੀ ਬਾਡਰ ਦੇ ਉੱਤੇ ਸਾਡੇ ਜਿਹੜੇ ਕਿਸਾਨ ਨੇ ਉਹਨਾਂ ਦੇ ਨਾਲ ਵਰਤਾਰਾ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਜਿਸ ਤਰ੍ਹਾਂ ਕਿ ਉਹ ਸਾਡੇ ਕਿਸਾਨ ਆਪਣੇ ਭਾਰਤ ਵਾਸੀ ਨਾ ਹੋਣ ਸਕੋ ਪਾਕਿਸਤਾਨ ਜਾਂ ਚਾਈਨਾ ਦੇ ਬਾਰਡਰ ਤੇ ਖੜੇ ਹੋਣ ਕਿਸ ਤਰ੍ਹਾਂ ਲਗਾਤਾਰ ਉਹਨਾਂ ਦੇ ਉੱਤੇ ਅਕਸਮਾਰੀ ਡੇਰ ਦੇ ਜਿਹੜੇ ਗੋਲੇ ਨੇ ਉਹਨਾਂ ਨਾਲ ਉਹਨਾਂ ਤੇ ਹਮਲੇ ਕੀਤੇ ਜਾ ਰਹੇ ਨੇ 12 ਬੋਰ ਦੇ ਜਿਹੜੇ ਕਾਰ ਦੂਸਰੇ ਉਹਨਾਂ ਨਾਲ ਵੀ ਹਮਲੇ ਕੀਤੇ ਜਾ ਰਹੇ ਨੇ ਸੋ ਇਹ ਬਹੁਤ ਹੀ ਨਿੰਦਣਯੋਗ ਕਾਰ ਆ ਗਿਆ ਕੇਂਦਰ ਸਰਕਾਰ ਦਾ ਸੋ ਮੈਂ ਇਸ ਸੰਗੂਹ ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਾਂਗਾ ਕਿ ਇਸ ਸੰਘਰਸ਼ ਦੇ ਵਿੱਚ ਸਾਡਾ ਤੇ ਕਿਸਾਨ ਜਥੇਬੰਦੀਆਂ ਦਾ ਸਹਿਯੋਗ ਕੀਤਾ ਜਾਵੇ ਨੌਕਰੀ ਪੇਸ਼ਾ ਵਾਲਿਆਂ ਨੂੰ ਤਾਂ ਦਿੱਕਤ ਆ ਗਈ ਜਿਹੜੇ ਬੱਸਾਂ ਜਾਂਦੇ ਦੇਖੋ ਨੌਕਰੀ ਪੇਸ਼ਾ ਵੀ ਜਿਹੜੇ ਆਮ ਸਟੂਡੈਂਟ ਨੇ ਉਹਨਾਂ ਨੂੰ ਵੀ ਸਭ ਨੂੰ ਦਿੱਕਤਾਂ ਆਉਣਗੀਆਂ ਪਰ ਕਿਤੇ ਨਾ ਕਿਤੇ ਜਿਹੜੀਆਂ ਇਹ ਦਿੱਕਤਾਂ ਨੇ ਇਹ ਕੇਂਦਰ ਸਰਕਾਰ ਵੱਲੋਂ ਪੈਦਾ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਕੇਂਦਰ ਸਰਕਾਰ ਨੂੰ ਇਹਨਾਂ ਸੰਬੰਧੀ ਅੱਜ ਤੋਂ ਤਕਰੀਬਨ ਪਿਛਲੇ 2 ਮਹੀਨੇ ਪਹਿਲਾਂ ਤੱਕ ਅਸੀਂ ਮੰਗ ਪੱਤਰ ਦਿੱਤੇ ਸੀਗੇ ਨੋਟਿਸ ਦਿੱਤੇ ਨੇ ਕਿ ਸਾਨੂੰ ਬੁਲਾ ਕੇ ਸਾਡੀ ਜਿਹੜੀ ਗੱਲ ਮੰਗੋਂ ਉਹਦੇ ਵਿੱਚ ਸੋਧ ਕੀਤਾ ਜਾਵੇ ਪਰ ਉਹਨਾਂ ਵੱਲੋਂ ਜਦੋਂ ਕੋਈ ਵੀ ਸੁਣਵਾਈ ਨਹੀਂ ਹੋਈ ਤਾਂ ਮਜਬੂਰਨ ਫੇਰ ਜਿੱਥੇ ਬੰਦੀਆਂ ਨੇ ਜਿਹੜਾ ਹੈਗਾ ਇਹ ਬੰਦ ਦੀ ਕਾਲ ਦੇਣੀ ਪਈ ਆ। ਅਜੇਕਰ ਤੁਹਾਡੀਆਂ ਮੰਗਾਂ ਕੱਲ ਦਾ ਜਾਮ ਕਰਨ ਤੋਂ ਬਾਅਦ ਨਾਮ ਨਹੀਂ ਹੈਗਾ ਤਾਂ ਤੁਹਾਡਾ ਅਗਲਾ ਐਕਸ਼ਨ ਟੀ ਹੋਊਗਾ। ਦੇਖੋ ਹਾਲ ਵੀ ਕਦੀ ਟ੍ਰੇਡ ਯੂਨੀਅਨਾਂ ਨੇ ਕੱਲ ਦਾ ਦਿਨ ਜਿਹੜਾ ਹੈਗਾ ਉਹ ਮੁਕੰਮਲ ਚੱਕਾ ਜਾਮ ਦੀ ਕਾਲ ਦਿੱਤੀ ਆ। ਜੇਕਰ ਫੇਰ ਵੀ ਕੇਂਦਰ ਦੀ ਕੇਂਦਰ ਦੀ ਸੁੱਤੀ ਹੋਈ ਸਰਕਾਰ ਆ ਗਈ ਉਹ ਸਾਡੀਆਂ ਮੰਗਾਂ ਪੱਤੀ ਨਹੀਂ ਜਾਗਰੂਕ ਹੁੰਦੀ ਤਾਂ ਮਜਬੂਰਨ ਸਾਨੂੰ ਜਿਹੜੇ ਨੇ ਅਗਲੇ ਸੰਘਰਸ਼ ਵੀ ਆ ਉਹ ਹੋਰ ਤਿੱਖੇ ਕਰਨੇ ਪੈਣਗੇ।